ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓਸ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਹਾਂ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
ਮਿਰਜ਼ਾ ਸਾਹਿਬ।
ਗੋਲੀਆਂ ਦਾ ਅਸਰ ਆ, ਪ੍ਰੈਗਾ ਤਾਂ ਚੱਲਦਾ ਜਿਵੇਂ ਸਿੱਧੂ ਮੂਸੇਵਾਲਾ ਚੱਲਿਆ ਸੀ।
ਮਿਰਜ਼ਾ ਸਾਹਿਬ, ਬੱਕੀ।
ਰਾਵਣ ਵਾਲਾ ਰੱਥ ਬਣਾਈ ਫਿਰਦਾ ਚੋਬਰ, ਇਹਨੇ ਪੱਕਾ ਕੈਪਸੂਲ ਖੋਲ ਕੇ ਖਾਦਾ ਹੋਊ। ਮਿਰਜੇ ਨੇ ਵੀ ਪੱਕੀ ਥਾਂ ਤੇ ਸਾਈਡ ਲਾ ਕੇ ਪਾਣੀ ਪੀਤਾ ਸੀ, ਮੁੜ ਕੇ ਨਹੀਂ ਉੱਠਿਆ।
ਉਹ ਸਾਡੇ ਕਰਕੇ ਹੀ ਤਾਂ ਅਮਲੀ ਦੇ ਨਾਲ ਵਿਆਹ ਨਹੀਂ ਕਰਵਾਉਂਦੀ, ਦੱਸਦਾ ਨਹੀਂ ਬੰਦੇ ਨਹੀਂ ਅਸੀਂ।
ਕੀ ਕੀ ਦੁਬਾਰਾ ਦੱਸੀ? ਉਹ ਦੂਜਾ ਕੀ ਕਰਦਾ ਵਾ ਸਾਲਾ ਤਿੱਤਰ ਜਿਹਾ?
ਅਸੀਂ ਤਾਂ ਅਮਲੀ ਜੇ ਨਹੀਂ, ਤੇਰੇ ਕਰਕੇ ਵੀ ਤਾਂ ਰੱਖਣੇ ਪੈਂਦਾ ਨਹੀਂ ਪਿਆਰ ਜਿਹਾ ਨਹੀਂ ਅਮਲੀ ਤਾਂ ਦੱਸ ਨਹੀਂ।
ਕਿਰਲਾ ਤੇ ਗਿਰਗਟ, ਹੁਣ ਰਾਖਾ ਵੀ ਫੇਲ ਹੋ ਜਾਏਗਾ। ਮੈਨੂੰ ਤਾਂ ਬਿਲਡਿੰਗ ਵਾਲਾ ਲੱਗਦਾ ਏ ਤਾਂ।
ਮਾਣ ਬੜਾ ਏ ਮੈਨੂੰ ਏ ਜੱਟ ਗਾਡਰ ਤੇ, ਹਰਿਆਣਾ ਤੇਰਾ ਭਾਵੇਂ ਬਿਲਕੁਲ ਬਾਰਡਰ ਤੇ।
ਬਰਾਈਟਨੈਸ ਫੁੱਲ ਕਰਕੇ ਵੀ ਨਹੀਂ ਦਿਸਦਾ ਵੀਰ। ਇਹ ਕਿਹੜਾ ਜਿਹੜਾ ਇੰਨੀਆਂ ਲਾਈਟਾਂ ਵਿੱਚ ਵੀ ਨਹੀਂ ਦਿਸਦਾ? ਵੀਰ, ਭਾਬੀ ਦੀ ਚੁੰਨੀ ਨਾ ਮੇਰਾ ਗਲਾ ਘੁੱਟ ਦੇ।
ਕਨੈਕਸ਼ਨ ਸਾਡਾ ਜੁੜਿਆ ਦਿਲ ਦੀਆਂ ਤਾਰਾਂ ਦਾ।
ਬਰਾੜ ਸਾਹਿਬ, ਲਾਈਟ ਦੇ ਅੱਗੇ ਆ ਜਾਓ, ਜਨਤਾ ਤਰਸੀ ਪਈ ਹੈ ਦੇਖਣ ਨੂੰ। ਪੱਗ ਦਾ ਰੰਗ ਲੱਭਣ ਵਾਲੇ ਨੂੰ ਇਨਾਮ ਦਿੱਤਾ ਜਾਏਗਾ।
ਉਹ ਵੀਰ, ਹੁਣ ਮੈਂ ਮਰਨਾ ਈ ਓ, ਹੁਣ ਨਾ ਰੋਕੀ ਮੈਨੂੰ। ਇਹਨੇ ਮੇਰੇ ਬਾਲੇ ਹਿੱਕ ਤੇ ਦੀਵਾ।
ਜੇ ਮੈਨੂੰ ਕੁਝ ਹੋਇਆ, ਸਾਰਾ ਜੁਮਾ ਜੋੜੇ ਨਾਮ ਪਾ ਦਿਓ। ਮਾੜੇ ਜਿਹੇ ਦੰਦ ਦਿਖਾ ਦੇ ਵੀਰ, ਪਤਾ ਲੱਗੇ ਬੰਦਾ ਕਿੱਥੇ ਆ।
पांच सौ रुपया इनको पेंशन मिलती थी। कांग्रेस का राज आया, गरीब को
ਨਾ ਅਸੀਂ ਬੰਗਲਾਦੇਸ਼ ਤੋਂ ਆਏ ਆ। ਇਹਦਾ ਨਹੀਂ ਕਸੂਰ, ਮਾਲ ਪਿੱਛੋਂ ਹੀ ਤੇਜ਼ ਆਉਣ ਦਿਆ। ਅੱਜ ਕੱਲ ਤਾਂ ਭਾਸ਼ਾ ਮਿਕਸ ਹੋਣ ਲੱਗ ਪਈ ਰਾਜਾ ਵੜਿੰਗ ਜੀ।
गरीब को पंद्रह सौ रुपया पेंशन कांग्रेस पार्टी ने दी और किसी पार्टी ने नहीं दी।
ਉਹ ਇਹਦੇ ਕੋਲੋਂ ਮਾਈਕ ਖੋਲੋ ਯਾਰ ਕੋਈ। ਥਮਰੀ ਕਿਤਨੀ ਹੈ ਪੈਨਸ਼ਨ? ਲੱਗਦਾ ਇਸ ਵਾਰ ਮਿਕਸ ਮਾਲ ਖਾਦਾ ਬਾਈ ਨੇ। ਸੱਚੀ ਸੱਚੀ ਦੱਸ, ਕਿਹੜੀਆਂ ਖਾਨਾ ਏ?
ਵਕੀਲ ਟਰੱਕਾਂ ਵਾਲਿਆਂ ਤੋਂ ਰੱਖਦਾ ਮੰਗਾਈ ਚੰਦਰਾ ਨੀ, ਮੈਂ ਕੀ ਕਰਾਂ
ਗੱਭਰੂ ਦੀ ਪਕੜ ਪਲਾਸ ਵਰਗੀ। ਡਰੋ ਨਾ ਮੱਲੋ, ਮੱਥਾ ਟੇਕਦਾ ਵੀਰ।
ਨੀ, ਮੈਂ ਕੀ ਕਰਾਂ ਅਮਲੀ ਦਾ, ਇਹ ਤਾਂ ਡੋਡਿਆਂ ਨੂੰ ਦੱਸਦਾ ਦਵਾਈ।
ਬਸ ਆ ਗਏ ਆ ਗਏ, ਤੁਸੀਂ ਮਿਸਤਰੀ ਲਾਓ। ਕੀ ਲੱਗਦਾ ਅੱਜ ਟਰਾਲੀ ਭਰ ਦੇਊਗਾ?
ਦਵਾਈ ਚੰਦਰਾ ਨੀ, ਮੈਂ ਕੀ ਕਰਾਂ ਅਮਲੀ ਦਾ, ਨਸ਼ੇ ਪੱਤੇ ਨੂੰ ਤਾਂ।
ਕੰਮ ਸ਼ੁਰੂ ਕਰਨ ਤੋਂ ਪਹਿਲਾਂ ਮੱਥਾ ਟੇਕਣਾ ਵੀ ਜ਼ਰੂਰੀ ਆ। ਚਲੋ ਚੰਗੇ ਪਾਸੇ ਲੱਗਾ, ਹੌਲੀ ਹੌਲੀ ਰੇਸ ਫੜੂਗਾ ਚੋਬਰ। ਜੀ ਵਾਲੀ ਹਾਏ ਹਾਏ। ਵੀਰ ਦਾ ਆਪ ਦਾ ਵੀ ਕੁਝ ਖਾਦਾ ਵਾ, ਉਦਾਂ ਨਹੀਂ ਨਾਰੇ ਲੱਗਦੇ। ਹਾਏ ਓਏ, ਦਿਲੋਂ ਬੋਲਿਆ ਚੰਦਰੇ ਨੇ। ਬਸ ਅੱਜ ਦਾ ਦਿਨ ਮਿਲ ਜੇ, ਹਾਏ ਹਾਏ। ਵਿਚਾਰਾ ਆਪ ਖਾਂਦਾ ਹੋਊਗਾ ਪੱਕਾ।
ਹਾਏ ਰੱਬ ਖੈਰ ਕਰੇ।
ਗਰੀਬ ਮੇਰੇ ਵਰਗਾ ਬੈਠਾ ਸੰਗੀ ਜਾਂਦਾ, ਡਰੇ ਡਰੇ ਲੱਗਦੇ ਆ ਇਹ ਤਾਂ।
ਤੇਰੇ ਸੁਪਨੇ ਲੱਗੇ ਆ ਮੈਨੂੰ ਆਉਣ, ਹਾਏ ਓ ਰੱਬ ਖੈਰ ਕਰੇ।
ਮੁੰਡਾ ਵਿਚਾਰਾ ਸੰਗੀ ਜਾਂਦਾ ਮੇਰੇ ਵਰਗਾ। ਖਤਮ ਸਾਰਾ ਕੁਝ ਲੱਕੀ। ਖੜੇ ਪੈਰ ਦਾ ਕੰਮ ਲੱਗਦਾ ਮੈਨੂੰ ਤਾਂ।
ਚ ਵੇਖੋ ਚਾਹ ਨਾਲ ਕਿਹੜੀਆਂ ਵੈਰਾਈਟੀਆਂ ਚੱਲਦੀਆਂ। ਮੇਰੇ ਹਿਸਾਬ ਨਾਲ ਉਹਨਾਂ ਕੋਈ ਮਾੜਾ ਬੰਦਾ ਦਿਹਾੜੀ ਲੈਂਦਾ ਹੋਣਾ ਜਿੰਨੇ ਦੀ ਆਪਾਂ ਆਹ ਖਾ ਲੈਣੀ
ਮੈਨੂੰ ਤਾਂ ਪੰਜ ਛੇ ਹਜ਼ਾਰ ਦੀ ਲੱਗਦੀ ਆ। ਵੀਰ ਮੈਂ ਵੀ ਲੈਣ ਗਿਆ ਸੀ, ਪਰ ਸਾਡਾ ਲੋਨ ਨਹੀਂ ਪਾਸ ਹੋਇਆ।
ਹੈ। ਆਪ ਇਹਦਾ ਪ੍ਰਾਈਸ ਮੁਖਾਈ ਆ ਕੀ ਚੀਜ਼ ਆ, ਮੇਰੇ ਹਿਸਾਬ ਨਾਲ ਪਹਿਲੀ ਗੱਲ ਖਾਧੀ ਨਹੀਂ ਹੋਣੀ ਕਿਸੇ ਨੇ। ਆਹ ਦੇਖੋ ਇੱਧਰ।
ਬੀਬੀ ਵੀ ਕਹਿੰਦੀ ਹੋਊ ਕਿਹਨੂੰ ਜੰਮ ਲਿਆ। ਮੈਂ ਵੀ ਲੋਨ ਅਪਲਾਈ ਕਰਨ ਲੱਗਾ ਇਹਨੂੰ ਲੈਣ ਲਈ। ਮੈਂ ਪਹਿਲੀ ਵਾਰ ਵੇਖੀ ਆ ਇਹ ਚੀਜ਼।
ਸਾਰਿਆਂ ਨੂੰ ਬਚਪਨ ਜਯੰਤੀ ਦੀਆਂ ਲੱਖ ਲੱਖ ਵਧਾਈਆਂ ਨਰੇਸ਼ ਖੱਟਰ ਵੱਲੋਂ ਜੀ। ਖੁਸ਼ ਰਵੋ, ਮੌਜਾਂ ਮਾਰੋ।
ਬੰਚ ਪੰਚਾਇਤ ਦੀਆਂ ਤੈਨੂੰ ਲੱਖ ਲੱਖ ਵਧਾਈਆਂ ਸਾਡੇ ਆਪਣੇ ਨਰੇਸ਼ ਨਰੇਸ਼ ਖੱਟਰ।
ਸਾਰਿਆਂ ਨੂੰ ਬਚਪਨ ਜਯੰਤੀ ਦੀਆਂ ਲੱਖ ਲੱਖ ਵਧਾਈਆਂ ਨਰੇਸ਼ ਖੱਟਰ ਵੱਲੋਂ ਜੀ। ਖੁਸ਼ ਰਵੋ, ਮੌਜਾਂ ਮਾਰੋ।
ਬਚਮੀ ਅੰਤਮੀ ਤੈਨੂੰ ਵੀ ਭਰਾ ਲਾ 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 ਮੁਬਾਰਕਾਂ। ਮਾਂ ਬੋਲੀ ਦਾ ਅਸਲ ਕਾਤਲ ਤਾਂ ਇਹ ਆ ਨਰੇਸ਼ ਖੱਟਰ ਵੱਲੋਂ।
ਆਹ ਕੋਈ ਇਹਨੇ ਮੀਂਹ ਦੀ ਚਾੜੀ ਬੈਠਾ ਧੰਨਾ ਭਾਈ।
ਇਹ ਪੱਕਾ ਪੰਜਾਬੀ ਕਰ ਸਕਦਾ। ਮੀਂਹ ਹੋਊ ਆਪਣੇ ਘਰੇ ਹੋਊਗਾ। ਐਨੇ ਫਿਰ ਰੱਬ ਨੂੰ ਚੈਲੰਜ ਕਰਨ ਵਾਲੀਆਂ ਗੱਲਾਂ ਕਰਤੀਆਂ ਨੇ।
ਆਹ ਕੋਈ ਇਹਨੇ ਮੀਂਹ ਦੀ ਚਾੜੀ ਬੈਠਾ ਧੰਨਾ ਭਾਈ।
ਕੀੜਾ ਵੱਡਾ ਹੀ ਲੱਗਦਾ ਬਾਈ ਦੇ। ਅਗਲਾ ਭਾਵੇਂ ਰੇਨਕੋਟ ਪਾਈ ਬੈਠਾ ਹੋਵੇ, ਮੀਂਹ 'ਚ ਮੋਮੀ ਗੁੱਡੀ ਚੱਲਦੀ ਆ।
ਸੱਸੇ ਟਿੱਪੀ ਤੱਤਾ ਤੇ ਰਾਰੇ ਕਿਨਾਰਾ, ਕੀ ਬਣਿਆ? ਓ ਜੀ।
ਮੈਨੂੰ ਲੱਗਦਾ ਸ਼ਲਗਮ ਬਣਦਾ ਵਾ। ਮਾਂ ਬੋਲੀ ਦਾ ਜਾਨੀ ਦੁਸ਼ਮਣ। ਪੰਜਾਬੀ ਅਸੀਂ ਸ਼ਰਮਿੰਦਾ ਹਾਂ, ਤੇਰਾ ਕਾਤਲ ਹੈ ਜਿੰਦਾ।
ਸੱਸੇ ਟਿੱਪੀ ਤੱਤਾ ਤੇ ਰਾਰੇ ਕਿਨਾਰਾ, ਕੀ ਬਣਿਆ? ਓ ਜੀ।
ਮੈਂ ਗੁਰਮੁਖੀ ਦਾ ਦੁਸ਼ਮਣ, ਮੈਨੂੰ ਘੂਰਦੇ ਨੇ ਅੱਖਰ। ਤੈਨੂੰ ਲੱਖਾ ਸਿਧਾਣਾ ਲੱਭ ਰਿਹਾ ਵੀਰ, ਗੁਰਮੁਖੀ ਦਾ ਸਭ ਤੋਂ ਵੱਡਾ ਦੁਸ਼ਮਣ।
ਨਾ ਵੀਰ, ਪਤਾ ਹੀ ਨਹੀਂ ਲੱਗਿਆ ਕਿਸੇ ਨੂੰ। ਖੱਬੇ ਹੱਥ ਵਾਲੀ ਇੱਟ ਮੇਰੇ ਸਿਰ 'ਚ ਮਾਰਦੇ ਵੀਰ। ਇਹਦੇ ਕੋਲੋਂ ਫੋਨ ਖੋਲੋ ਯਾਰ ਮੇਰਾ ਭਰਾ। ਗੱਡੀ ਥੱਲੇ ਆ ਕੇ ਵੇਖ, ਫੇਰ ਬਣਾ ਵੀਡੀਓ ਆਪਣੀ। ਚਲੋ ਸੇਵਕਾ, ਇੱਥੇ ਵੀਰ ਗੁੱਸੇ ਵਿੱਚ ਆ। ਨਾ ਵੀਰੇ, ਆਪਾਂ ਨਹੀਂ ਕੁਝ ਦੇਖਿਆ।
ਬੱਲੇ ਤੇਰੇ, ਫੜਲੇ ਪਹਿਲੀਆਂ ਚ ਫਰਸ਼ ਪਰਸੋਂ ਫੜਿਆ ਹੀ।
ਸਾਨੂੰ ਘਰ ਦੇ ਪਤਾ ਨਹੀਂ ਵੱਡਾ ਕਰਕੇ ਵੇਚਣਗੇ। ਵੀਰ, ਤੈਨੂੰ ਲੱਖ ਲੱਖ ਮੁਬਾਰਕਾਂ ਤੇ ਸਾਨੂੰ ਕਰੋੜ ਕਰੋੜ ਲਾਹਨਤਾਂ।
ਪਰਲੇ ਪਹਿਲੀਆਂ ਚ ਫਰਸ਼ ਪਰਸੋਂ ਫੜਿਆ ਹੀ ਕਰ ਓਏ।
ਵੀਰ, ਜਦੋਂ ਮਜੀਠੇ ਆਵੇਂਗਾ ਚੇਤੇ ਨਾਲ ਮੇਰੇ ਕਿਰਪਾਨ ਮਾਰ ਜਾਈਂ। ਇਹ ਕਿਰਪਾਨ ਮੇਰੀ ਛਾਤੀ 'ਚ ਵਾਰ ਵੀਰ। ਭਰਾਵਾ, ਪਹਿਲੇ ਦਿਨ ਹੀ ਥੱਲੇ ਲੱਗ ਗਿਆ ਵਾਂ।
ਕੌਣ ਤੰਗ ਕਰਦਾ ਸੀ?
ਵੀਰੇ, ਉਹ ਯੂਨੀਵਰਸਿਟੀ ਦੇ ਮੁੰਡੇ ਆ।
ਚੰਗਾ ਫਿਰ, ਕੱਲ ਤੋਂ ਨਹੀਂ ਤੰਗ ਕਰਦੇ।
ਪੋਰੀ ਚੱਲ, ਅਸੀਂ ਵਾਈਫਾਈ ਲਵਾਇਆ ਵਾ। ਵੀਰ, ਮੁੱਛ ਮਰੋੜਦਾ ਹੋਇਆ ਅੱਖ 'ਚ ਉਂਗਲਾਂ ਮਰਵਾ ਲਵੀਂ। ਬਾਈ, ਜਦੋਂ ਮੁੱਛ ਨੂੰ ਮਰੋੜਦਾ ਡਰ ਲੱਗਦਾ ਵਾ।
ਤਿੰਨ ਏ ਡਿਸ਼।
ਉਹ ਭਰਾਵਾ, ਕਿਧਰੇ ਕਲਾਸ ਲੈ ਲਓ, ਕਿਤੇ ਮਣਕਾ ਨਾ ਤੜਾ ਲਿਓ। ਕਰਾ ਲਿਆ ਸੀ ਗਰਦਨ ਦਾ ਕੰਮ ਤਾਂ। ਕਰਤਾ ਕਰਤਾ ਉਹੀ ਕੰਮ ਜਿੱਤੋਂ ਮੈਂ ਡਰਦਾ ਸੀ। ਕੋਸ਼ਿਸ਼ ਕਰਦਾ ਰਹਿ ਵੀਰ, ਇੱਕ ਦਿਨ ਆਪੇ ਹੀ ਹਾਰ ਮੰਨ ਜਾਏਗਾ, ਦੰਦ ਤੜਾਵੇਂਗਾ। ਬਸ ਕਰ, ਨਾਗ ਲੜ ਜਾਣਾ ਤੇਰੇ। ਨੱਚਦਾ ਤੂੰ ਆ ਮਾਮਾ, ਸੰਗ ਮੈਨੂੰ ਲੱਗੀ ਜਾਂਦੀ ਆ। ਮੈਨੂੰ ਤਾਂ ਭੰਗੜੇ ਦਾ ਕੋਚ ਲੱਗਦਾ ਏ ਤਾਂ। ਇਹਨੇ ਪੈਂਟ ਪੜਵਾ ਲੈਣੀ ਆਪਣੀ ਤਾਂ। ਜੀ ਕਰਦਾ ਤੈਨੂੰ ਮੋਬਾਈਲ ਚੋਂ ਕੱਢ ਕੇ ਚਪੇੜਾਂ ਮਾਰਾਂ। ਡੱਡੂ ਖਾਣਾ ਮਿੰਨਾ ਮਿੰਨਾ ਹੱਸਦਾ ਵੀ ਆ। ਚਲੋ ਹੋ ਗਿਆ ਡਾਂਸ, ਵਾਰੀ ਵਾਰੀ ਚਪੇੜਾਂ ਮਾਰੋ ਇਹਦੇ। ਪਤੰਦਰ ਨੋਰਾ ਫਤਿਹ ਨੂੰ ਵੀ ਟੱਕਰ ਦਿੰਦਾ ਵਾ। ਭਰਾ ਤੇ ਅਸਤਰ ਨਿਕਲਿਆ ਵਾ। ਪਤੰਦਰ ਨੇ ਪੂਰਾ ਮਾਹੌਲ ਬਣਾਇਆ ਪਿਆ ਵਾ। ਮਰ ਜਾਣੇ ਨੇ, ਕੁੜੀਆਂ ਪਿੱਛੇ ਛੱਡਤੀਆਂ ਇਹਨੇ ਤਾਂ।
ਪੰਪ ਬਹੁਤ ਕੁੱਤੀ ਚੀਜ਼ ਆ, ਕਸੂਰ ਇਹਦਾ ਨਹੀਂ, ਮਾਲ ਪਿੱਛੋਂ ਹੀ ਤੇਜ਼ ਆ ਰਿਹਾ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ ਤੁਹਾਨੂੰ comment ਵਿੱਚ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.